ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਯੂਥ ਕਾਂਗਰਸ ਜਿੰਦਾਬਾਦ! ਯੂਥ ਕਾਂਗਰਸ ਜਿੰਦਾਬਾਦ! ਯੂਥ ਕਾਂਗਰਸ ਜਿੰਦਾਬਾਦ! ਸੰਜੀਵ ਸ਼ਰਮਾ ਕਾਲੂ ਜਿੰਦਾਬਾਦ! ਸੰਜੀਵ
ਹਾਂਜੀ, ਡਾਕਟਰ ਧਰਮਵੀਰ ਗਾਂਧੀ ਕਾਂਗਰਸ ਵੱਲੋਂ ਚੋਣ ਮੈਦਾਨ 'ਚ ਨੇ ਤੇ ਕਿਹਾ ਜਾ ਰਿਹਾ ਚਰਚਾ ਦੇ ਵਿੱਚ ਵੀ ਗਾਂਧੀ ਜੀ ਇੱਕ ਲੋਕ ਲਹਿਰ ਵੀ ਬਣ ਚੁੱਕੇ ਨੇ। ਸੋ ਅੱਜ ਨੋਮੀਨੇਸ਼ਨ ਪ੍ਰਕਿਰਿਆ ਉਹਨਾਂ ਵੱਲੋਂ ਭਰੀ ਜਾ ਰਹੀ ਹੈ। ਕਿੱਦਾਂ ਦੇਖ ਰਹੇ ਹੋ ਧਰਮਵੀਰ ਗਾਂਧੀ ਦੀ ਇਸ ਰਾਜਨੀਤਿਕ ਧਰਾਤਲ ਨੂੰ?
ਦੇਖੋ, ਤੁਸੀਂ ਦੇਖਿਆ ਹੀ ਹੋਣਾ, ਤੁਸੀਂ ਪੱਤਰਕਾਰ ਹੋ, ਵੀ ਕਿੰਨਾ ਜੋਸ਼ ਹੈ ਲੋਕਾਂ 'ਚ, ਕਿੰਨੇ ਲੋਕ ਇਕੱਠੇ ਹੋਏ ਹੈ, ਕਿੰਨਾ ਉਤਸ਼ਾਹ ਹੈ। ਧਰਮਵੀਰ ਗਾਂਧੀ ਇੱਕ ਪੂਰਾ ਲੋਕ ਨਾਇਕ ਬਣ ਚੁੱਕੇ ਨੇ ਤੇ ਉਹਨਾਂ ਦੀ ਜਿੱਤ ਤਾਂ ਯਕੀਨੀ ਹੋ ਚੁੱਕੀ ਹੈ। ਹੁਣ ਸਿਰਫ ਅਸੀਂ ਇਹ ਦੇਖਣਾ ਵੀ ਇਹ ਮਾਰਜਨ ਅਸੀਂ ਕਿੰਨਾ ਵਧਾ ਸਕਦੇ ਹਾਂ।
ਮੋਤੀ ਮਹਿਲ ਦੇ ਆਲੇ ਦੁਆਲੇ ਸਿਆਸਤ ਘੁੰਮੀ ਹੈ ਪਟਿਆਲਾ ਦੀ। ਕੀ ਲੱਗਦਾ ਤੁਹਾਨੂੰ ਇਸ ਵਾਰੀ ਮੋਤੀ ਮਹਿਲ ਦੇ ਕਿਲੇ ਦੀ ਸਿਆਸਤ ਕਿੱਧਰ ਹੈ?
ਨਹੀਂ, ਉਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਉਹ- ਵੀ ਹੁਣ ਅੱਜ ਕੱਲ ਉਹ ਦੂਜੀ ਪਾਰਟੀ ਚਲੇ ਗਏ ਹੈ, ਇਸ ਕਰਕੇ ਸਿਆਸਤ ਤਾਂ ਹੁਣ ਕਿਹੜੀ ਰਹੀ ਹੈ? ਕਾਂਗਰਸ ਪਾਰਟੀ ਚੱਲਦੀ ਸੀ, ਹੁਣ ਤਾਂ ਜਿਹੜੀ ਸਿਆਸਤ ਹੈ ਸਾਰੀ ਲੋਕਾਂ ਦੇ ਵਿੱਚ ਆ ਗਈ।
ਲੇਕਿਨ ਲੋਕ ਚਰਚਾ ਵਿੱਚ ਕਿਹਾ ਜਾਂਦਾ ਵੀ ਮਹਾਰਾਣੀ ਪਰਨੀਤ ਕੌਰ ਦੇ ਨਿੱਜੀ ਸਬੰਧ ਨੇ। ਕੀ ਕਾਂਗਰਸ ਦਾ ਕਲਚਰ ਹੈਗਾ ਵੀ ਬਦਲ ਜਾਂਦਾ ਹੈ ਵਰਕਰ?
ਨਹੀਂ, ਉਹੀ ਆਪ ਹੀ ਬਦਲ ਗਏ, ਵਰਕਰ ਕੀ ਕਰੇਗਾ? ਵਰਕਰ ਦਾ ਪਤਾ ਹੀ ਨਹੀਂ ਲੱਗਦਾ ਮੈਂ ਕਿੱਥੇ ਜਾਵਾਂ।